ਕੌਮੀ ਇਨਸਾਫ ਮੋਰਚੇ ਦੇ ਆਗੂ ਪਾਲ ਸਿੰਘ ਫਰਾਂਸ ਨੇ ਅਕਾਲੀ ਦਲ ਬੀਜੇਪੀ ਗੱਠਜੋੜ ਨਾ ਹੋਣ ਤੇ ਤਿੱਖਾ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਅਕਾਲੀ ਦਲ ਨੇ ਪੰਜਾਬ ਨੂੰ ਲੁੱਟ ਲਿਆ ਅਤੇ ਹੁਣ ਜਦੋਂ ਅਕਾਲੀ ਦਲ ਦਾ ਵਜੂਦ ਖਤਰੇ ਵਿੱਚ ਨਜ਼ਰ ਆਉਂਦਾ ਤਾਂ ਅਕਾਲੀ ਦਲ ਨੂੰ ਅਨੰਦਪੁਰ ਦਾ ਮਤਾ ਅਤੇ ਵੱਧ ਅਧਿਕਾਰਾਂ ਦੀ ਗੱਲ ਚੇਤੇ ਆਉਣ ਲੱਗੀ ਹੈ। ਪਾਲ ਸਿੰਘ ਫਰਾਂਸ ਦਾ ਕਹਿਣਾ ਸੀ ਕਿ ਅਕਾਲੀ ਦਲ ਦੇ ਕੋਈ ਸਿਧਾਂਤ ਨਹੀਂ, ਹੁਣ ਕੇਵਲ ਸਿਧਾਂਤਾਂ ਦੀ ਗੱਲ ਹੀ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਆਗੂਆਂ ਉੱਤੇ ਵੀ ਉਹਨਾਂ ਤਿੱਖੇ ਸ਼ਬਦੀ ਹਮਲੇ ਕੀਤੇ ਅਤੇ ਕਿਹਾ ਕਿ ਪੰਜਾਬ ਦੀਆਂ ਮੰਗਾਂ ਤੋਂ ਮੂੰਹ ਫੇਰ ਕੇ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਦਿੱਲੀ ਵਿੱਚ ਕੇਜਰੀਵਾਲ ਦੇ ਪੱਖ ਵਿੱਚ ਡਟੇ ਹੋਏ ਨੇ।
ਕਿਤੇ ਪੰਜਾਬ ਸਿੱਖੀ ਉਦੋਂ ਤੋਂ ਹੀ ਤਬਾਹੀ ਵੱਲ ਗਈ ਆ ਜਦੋਂ ਤੋਂ ਇਹਨਾਂ ਨੇ ਉਹਨਾਂ ਸਮਝੌਤਾ ਕੀਤਾ। ਹੁਣ ਇਹਨਾਂ ਦੀ ਗੱਲ ਗਲੀ ਨਹੀਂ, ਰਲੀ ਨਹੀਂ। ਹੁਣ ਇਹਨਾਂ ਨੇ ਉਹ ਕੀਤੇ ਬਿਨਾਂ ਸ਼ਰਤ ਤੋਂ ਕੀਤੇ, ਜਦੋਂ ਇਹਨਾਂ ਨੇ ਸਮਝੌਤੇ ਕੀਤੇ। ਪੰਜਾਬ ਸਿੱਖੀ ਉਦੋਂ ਤੋਂ ਹੀ ਤਬਾਹੀ ਵੱਲ ਗਈ ਆ ਜਦੋਂ ਤੋਂ ਇਹਨਾਂ ਨੇ ਉਹਨਾਂ ਸਮਝੌਤਾ ਕੀਤਾ। ਹੁਣ ਇਹਨਾਂ ਦੀ ਗੱਲ ਗਲੀ ਨਹੀਂ, ਰਲੀ ਨਹੀਂ। ਹੁਣ ਇਹਨਾਂ ਨੇ ਉਹ ਇਹਨਾਂ ਨੂੰ ਇਹਨੂੰ ਚੇਤਾ ਆ ਜਾਣਾ ਉਹ ਅਨੰਦਪੁਰ ਸਾਹਿਬ ਦਾ ਮਤਾ, ਹੁਣ ਇਹਨਾਂ ਨੂੰ ਵੱਧ ਘਰ ਦਾ ਚੇਤਾ ਆ ਜਾਣਾ, ਹੁਣ ਸਾਰੇ ਚੇਤੇ ਆਉਣੇ। ਪਰ ਅਸੀਂ ਲੋਕਾਂ 'ਚ ਦੱਸਾਂਗੇ ਕਿ ਇਹ ਠੱਗ ਨੇ, ਇਹ ਚੋਰ ਨੇ, ਇਹਨਾਂ ਨੇ ਸਾਡਾ ਕੁਝ ਜੋ ਕੁਝ ਬਰਬਾਦ ਕੀਤਾ। ਇਹ ਖੇਤਰੀ ਪਾਰਟੀ ਚਾਹੀਦੀ ਸਿੱਖਾਂ ਲਈ, ਖੇਤਰੀ ਪਾਰਟੀ ਤੋਂ ਬਿਨਾਂ ਸਾਡਾ ਬਚਾਅ ਨਹੀਂ। ਪਰ ਇਹ ਖੇਤਰੀ ਪਾਰਟੀ ਕਿਹੜੀ ਆ ਵੀ ਇੱਕ ਪਰਿਵਾਰ ਹੀ ਸਾਰਾ ਕੰਟਰੋਲ ਕਰੇ, ਚਾਹੇ ਉਹ ਐਸ ਜੀ ਪੀ ਸੀ ਦਾ ਕੰਟਰੋਲ ਕਰੇ, ਚਾਹੇ ਉਹ ਜਥੇਦਾਰਾਂ ਦੀ ਚੋਣ ਕਰੇ, ਜਦੋਂ ਮਰਜ਼ੀ ਜਥੇਦਾਰਾਂ ਨੂੰ ਲਾਹ ਦੇਵੇ, ਜਦੋਂ ਮਰਜ਼ੀ ਪ੍ਰਧਾਨ ਨੂੰ ਲਾਹ ਦੇਵੇ। ਇਹ ਕਿਹੜੀ ਰਾਜਨੀਤਿਕ ਆ? ਉਹ ਇਹ ਅਸੀਂ ਇਹਨਾਂ ਨੂੰ ਦੱਸਾਂਗੇ, ਲੋਕਾਂ ਵਿੱਚ ਇਹ ਵੀ ਦੱਸਾਂਗੇ ਇਹ ਉਹ ਪਰਿਵਾਰ ਵਾ ਜਿਹਨੇ ਜਿਹਨੇ ਹੁਣ ਤੱਕ ਉਹਨੇ ਸੌਦੇ ਸਾਧ ਨੂੰ ਮਾਫ ਕੀਤਾ, ਨੱਬੇ ਲੱਖ ਦੇ ਇਸ਼ਤਿਹਾਰੀ ਲਾਤੇ ਅਖਬਾਰਾਂ ਦੇ। ਇਹ ਉਹ ਪਰਿਵਾਰ ਜਿਹਨੇ ਖੁਦ ਪੋਸ਼ਾਕ ਪਾ ਕੇ ਪਵਾ ਕੇ ਉਹਦੇ ਗੁਰੂ ਗੋਬਿੰਦ ਸਿੰਘ ਸਵਾਂਗ ਜਾ ਕੇ ਸਾਡੇ ਪੰਜਾਬ ਨੂੰ ਬਲਦੀ ਵਿੱਚ ਧੱਕਿਆ। ਇਹ ਉਹ ਪਰਿਵਾਰ ਆ ਜਿਹਨੇ ਗੋਲੀ ਕਾਂਡ ਉੱਥੇ ਕੀਤਾ ਤੇ ਸਿੰਘ ਸ਼ਹੀਦ ਕੀਤੇ। ਉਹ ਪਰਿਵਾਰ ਆ ਜਿਨ੍ਹਾਂ ਨੂੰ ਪਤਾ ਸੀ ਵੀ ਐਸ ਜੀ ਇਹ ਜਿਹੜੀ ਬੇਅਦਬੀ ਉਸ ਗੰਦੇ ਇਨਸਾਨ ਨੇ, ਉਹਦੀ ਟੀਮ ਨੇ ਕਰਾਈ, ਹੁਣ ਸਾਰਾ ਪ੍ਰਤੱਖ ਸਾਰਿਆਂ ਨੂੰ ਸਾਹਮਣੇ ਆ ਗਿਆ, ਇਹਨਾਂ ਨੇ ਉਹਨੂੰ ਬਚਾਇਆ। ਇਸ ਕਰਕੇ ਇਹ ਬਿਲਕੁਲ ਪੰਜਾਬ ਦੀ ਵੋਟ ਲੈਣ ਦੇ ਹੱਕਦਾਰ ਨੇ। ਅਸੀਂ ਬਿਲ ਲੋਕ ਇਹ ਸਾਫ਼ ਸੁਥਰੀ ਗੱਲ ਲੋਕਾਂ ਦੇ ਸਾਹਮਣੇ ਲਿਆਵਾਂਗੇ। ਤਕਰੀਬਨ ਚੌਦਾਂ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, ਪੰਦਰਾਂ ਮਹੀਨੇ ਦੇ ਕਰੀਬ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਆ ਇੱਕ ਅਪ੍ਰੈਲ, ਕਿਉਂਕਿ ਹੁਣ ਹੋਲੇ ਮਹੱਲੇ ਸੰਗਤ ਬੀਜੀ ਆ, ਨਿਹੰਗ ਜਥੇਬੰਦੀਆਂ ਵੀ ਗਏ ਨੇ। ਅਸੀਂ ਦੋ ਚਾਰ ਦਿਨਾਂ ਵਿੱਚ ਬਹੁਤ ਸਖਤ ਪ੍ਰੋਗਰਾਮ ਲਿਖਾਂਗੇ ਸਾਰਿਆਂ ਦੀ ਸਲਾਹ ਨਾਲ, ਕੌਮੀ ਇਨਸਾਫ ਮੋਰਚੇ ਤਾਲਮੇਲ ਕਮੇਟੀ ਨਾਲ। ਇੱਕ ਮਾ ਇੱਕ ਅਪ੍ਰੈਲ ਤੋਂ ਬਾਅਦ, ਇੱਕ ਅਪ੍ਰੈਲ ਤੋਂ ਤੋਂ ਮਾਰਚ ਆ, ਹੋਰ ਵੀ ਮਾਰਚ ਲਾਵਾਂਗੇ, ਸੰਗਤ ਦੇ ਵਿੱਚ ਜਾਗਰੂਕਤਾ ਲਿਆਵਾਂਗੇ। ਸਾਡਾ ਕੌਮੀ ਇਨਸਾਫ ਮੋਰਚੇ ਦਾ ਅਸੀਂ ਆਪਣਾ ਇਖਲਾਕੀ ਫਰਜ਼ ਸਮਝਦੇ ਹਾਂ। ਅਸੀਂ ਪੂਰੀ ਲੋਕਾਂ ਦੇ ਵਿੱਚ ਚੇਤਨਤਾ ਲਿਆ ਦਾਂਗੇ ਵੀ ਲੋਕੋ ਤੁਸੀਂ ਕਿਉਂ ਹੁਣ ਤੱਕ ਲੁੱਟੇ ਗਏ, ਕੁੱਟੇ ਗਏ ਤੇ ਕਿਉਂ ਪੰਜਾਬੀ ਅੱਜ ਤੱਕ ਪੱਟੇ ਜਾ ਰਹੇ ਨੇ। ਇਸ ਆਪਣੀ ਗੁਰੂਆਂ ਦੀ, ਸ਼ਹੀਦਾਂ ਦੀ, ਸ਼ੇਰ ਉੱਤਾਂ ਵਾਲੀ ਬਹੁਤ ਮਹਾਨ ਧਰਤੀ ਨੂੰ ਛੱਡ ਕੇ।
ਲੋਕ ਸਭਾ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਕੋਈ ਏਜੰਡਾ ਬਣਾ ਰਹੇ ਹੋ ਜੀ?
ਬਿਲਕੁਲ ਜੀ, ਸਾਡਾ ਕੌਮੀ ਇਨਸਾਫ ਕੋਈ ਕੋਈ ਸਾਡਾ ਏਜੰਡਾ ਨਹੀਂ, ਪਰ ਅਸੀਂ ਲੋਕਾਂ ਨੂੰ ਕਹਾਂਗੇ ਵੀ ਲੋਕਾਂ ਦਾ ਬੜਾ ਸੁੰਦਰ ਏਜੰਡਾ ਹੈ। ਲੋਕ ਇਹ ਸਵਾਲ ਕਰਨ, ਜਿਹੜਾ ਵੀ ਉਹਨਾਂ ਕੋਈ ਐਮ ਪੀ ਐਮ ਐਲ ਏ ਆਉਂਦਾ, ਵੀ ਤੂੰ ਹੁਣ ਤੱਕ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਵਾਰ-ਵਾਰ ਬੇਅਦਬੀ ਕੀ ਕੀਤਾ ਇੱਥੇ ਦੱਸ, ਤੂੰ ਉਦੋਂ ਕਿੱਥੇ ਸੀ ਜਦੋਂ ਬਰਗਾੜੀ ਦੇ ਵਿੱਚ ਗੋਲੀकांड ਚੱਲਿਆ, ਦੋ ਸਿੰਘ ਸ਼ਹੀਦ ਹੋਏ, ਤੂੰ ਉਦੋਂ ਕਿੱਥੇ ਸੀ ਜਦੋਂ ਉਸ ਗੰਦੇ ਵਿਅਕਤੀ ਨੂੰ, ਸੌਦਾ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ, ਤੂੰ ਉਦੋਂ ਕਿੱਥੇ ਸੀ ਐਮ ਐਲ ਏ ਜਾਂ ਐਮ ਪੀ, ਤੂੰ ਹੁਣ ਸਾਡੇ ਕੋਲ ਵੋਟਾਂ ਲੈਣ ਆਇਆ? ਜਦੋਂ ਉਹਨੇ ਸਵਾਂਗ ਰਚਾਇਆ, ਜਦੋਂ ਉਹਨੇ ਗੁਰੂ ਗੋਬਿੰਦ ਸਿੰਘ ਦੀ ਸਵਾਂਗ ਰਚਾ ਕੇ, ਤੂੰ ਉਦੋਂ ਕਿੱਥੇ ਸੀ? ਅਸੀਂ ਇਹ ਸਵਾਲ ਲੋਕਾਂ ਨੂੰ ਕਹਿਣਾ ਜਦੋਂ ਲੋਕ ਪੁੱਛਣ ਲੱਗ ਪਏ। ਦੂਸਰਾ, ਵੋਟਾਂ ਵਿੱਚ ਅਸੀਂ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹੱਥ ਜੋੜ ਕੇ ਇਹ ਸਵਾਲ ਕਰਨ ਕਿ ਐਮ ਐਲ ਏ ਐਮ ਪੀ ਜੀ ਤੁਸੀਂ ਆ ਗਏ ਹੋ, ਸਾਨੂੰ ਇਹ ਦੱਸੋ ਜੇ ਸਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਜਾਂ ਲਾਲਾ ਸਰਕਾਰੀ ਸਕੂਲ ਕਿਵੇਂ ਚੱਲ ਰਿਹਾ? ਉਹਨੇ ਕਹਿਣਾ ਬਹੁਤ ਵਧੀਆ ਚੱਲ ਰਿਹਾ, ਅਪਡੇਟ ਆ, ਸੋਹਣਾ। ਉਹਨੂੰ ਪੁੱਛਣਾ ਕਿ ਤੁਹਾਡਾ ਬੱਚਾ, ਤੁਹਾਡੇ ਕਿਸੇ ਰਿਸ਼ਤਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ? ਉਹਨੇ ਕਹਿਣਾ ਨਹੀਂ, ਪੜ੍ਹਦਾ ਵੀ ਨਹੀਂ। ਦੂਸਰਾ ਉਹਨੂੰ ਸਵਾਲ ਕਰਨਾ ਜਿਹੜਾ ਸਾਡੇ ਇਲਾਕੇ ਦਾ ਸਰਕਾਰੀ ਹਸਪੀਟਲ ਆ ਉਹ ਕਿਵੇਂ ਆ? ਉਹਨੇ ਕਹਿਣਾ ਉਹ ਤਾਂ ਬਹੁਤ ਅਪਡੇਟ ਆ, ਵੱਡੇ ਸੋਹਣੇ ਡਾਕਟਰ ਨੇ, ਦਵਾਈਆਂ ਸਾਰਾ ਕੁਝ। ਉਹਨੂੰ ਪੁੱਛਣਾ ਤੁਹਾਡਾ ਕਦੀ ਤੁਸੀਂ ਇਲਾਜ ਸਰਕਾਰੀ ਹਸਪਤਾਲ ਚੋਂ ਕਰਾਇਆ? ਉਹਨੇ ਕਹਿਣਾ ਤੁਹਾਡੇ ਰਿਸ਼ਤੇਦਾਰਾਂ ਨੇ ਕਰਾਇਆ ਨਹੀਂ। ਤੁਸੀਂ ਕਹਿਣਾ ਸਾਡੇ ਦਰਵਾਜ਼ੇ ਤੋਂ ਬਾਹਰ ਹੋ ਜਾ, ਤੇਰਾ ਕੀ ਹੱਕ ਆ ਸਾਡੇ ਕੋਲ ਵੋਟ ਲੈਣ ਦਾ? ਸਾਡੇ ਟੈਕਸ ਨਾਲ, ਸਾਡੇ ਪੈਸਿਆਂ ਨਾਲ ਤੇਰੇ ਬੱਚੇ ਜਾ ਕੇ ਵੱਡਿਆਂ ਮਹਿੰਗਿਆਂ ਸਕੂਲਾਂ 'ਚ ਪੜ੍ਹਨ, ਸਾਡੇ ਟੈਕਸ ਨਾਲ ਤੂੰ ਵਿਦੇਸ਼ ਵਿੱਚ ਇਲਾਜ ਕਰਾਵੇ, ਸਾਨੂੰ ਨਾ ਤੂੰ ਹੈਲਥ ਦੇ ਸਕਿਆ, ਨਾ ਤੂੰ ਐਜੂਕੇਸ਼ਨ ਦੇ ਸਕਿਆ, ਤੇਰੇ ਕੋਲ ਕੋਈ ਅਧਿਕਾਰ ਨਹੀਂ ਸਾਡੇ ਕੋਲ ਵੋਟ ਲੈਣ ਦਾ। ਜਿੱਦਣ ਲੋਕਾਂ ਦੇ ਵਿੱਚ ਇਹ ਚੇਤਨਤਾ ਆਏਗੀ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹਨੂੰ ਅਸੀਂ ਵੋਟ ਪਾਉਣ ਲੱਗੇ ਹਾਂ ਕਿ ਇਹ ਰੇਤ ਮਾਫੀਆ ਤੇ ਨਹੀਂ, ਕਿ ਇਹ ਸਮਗਲ ਦੀ ਬਲੈਕ ਨਹੀਂ ਕਰਦਾ, ਕਿ ਇਹ ਦੋ ਨੰਬਰ ਦੇ ਪੈਸੇ ਤੇ ਨਹੀਂ, ਜਦੋਂ ਇਹ ਲੋਕਾਂ ਵਿੱਚ ਆ ਜੂਗੀ ਫਿਰ ਲੋਕ ਜਿਹੜੇ ਸਿਆਣੇ ਆਪ ਚੁਣਨਗੇ ਆਪਣਾ ਉਮੀਦਵਾਰ, ਫੇਰ ਕਾਮਯਾਬ। ਹੁਣ ਅਸੀਂ ਚੁਣਦੇ ਬੇਹਾ ਉਮੀਦਵਾਰ, ਇੱਕ ਦਿੱਲੀ ਤੋਂ ਆਉਂਦਾ ਮੁੱਖ ਮੰਤਰੀ ਆਉਂਦਾ, ਉਹ ਕਹਿੰਦਾ ਇਹਨੂੰ ਵੋਟਾਂ ਪਾ ਦਿਓ, ਅਸੀਂ ਉਹਨੂੰ ਪਾ ਦਿੰਦੇ ਹਾਂ। ਫਿਰ ਦਿੱਲੀ ਤੋਂ ਆਉਂਦਾ ਕੋਈ ਪ੍ਰਾਈਮ ਮਿਨਿਸਟਰ ਵੀ ਸਾਡੀ ਪਾਰਟੀ ਇਹਨੂੰ ਵੋਟਾਂ ਪਾ ਦੇ, ਅਸੀਂ ਪਾ ਦਿੰਦੇ ਹਾਂ। ਇਹ ਜਿੰਨਾ ਚਿਰ ਲੋਕ ਨਹੀਂ ਚੁਣਦੇ, ਨੋਮੀਨੇਸ਼ਨ ਸ਼ੁਰੂ ਹੋ ਕੇ ਲੋਕਾਂ ਵਿੱਚੋਂ ਬੰਦਾ ਨਹੀਂ ਚੁਣਦੇ ਉਸ ਇਲਾਕੇ ਦਾ, ਓਨਾ ਚਿਰ ਤਕਦੀਰ ਨਹੀਂ ਬਦਲਦੀ। ਜਿੰਨਾ ਚਿਰ ਪੈਸੇ ਲੱਗਣੇ ਵੋਟਾਂ ਦੇ, ਟਿਕਟਾਂ ਦੋ ਦੋ ਤਿੰਨ ਤਿੰਨ ਕਰੋੜ ਦੀਆਂ ਖਰੀਦ ਹੋਣੀਆਂ, ਦੋ ਦੋ ਤਿੰਨ ਤਿੰਨ ਕਰੋੜ ਉੱਤੇ ਲੱਗਣਾ, ਓਨਾ ਚਿਰ ਪੰਜਾਬ ਦੀ ਤਕਦੀਰ ਨਹੀਂ ਕੋਈ ਬਦਲ ਸਕਦਾ। ਅਸੀਂ ਇਹ ਕਹਿਣਾ ਚਾਹੁੰਦੇ ਲੋਕੋ, ਉਹ ਉਮੀਦਵਾਰ ਚੁਣੋ ਜਿਹੜਾ ਕੋਈ ਪੈਸਾ ਨਹੀਂ ਖਰਚਦਾ, ਜਿਹੜਾ ਜਿਹੜਾ ਦੋ ਨੰਬਰ ਦਾ ਕੋਈ ਕੋਈ ਮਨੁੱਖ ਇਹੋ ਜਿਹਾ ਨਹੀਂ ਜਿਹੜਾ ਨੇਕ ਨੀਤੀ ਦੀ ਕਮਾਈ ਕਰਕੇ ਕਿਰਤ ਕਮਾਈ ਚੋਂ ਆਪਣੇ ਪੈਸੇ ਲਾ ਲੇ, ਉਹ ਹੀ ਬੰਦਾ ਇਲੈਕਸ਼ਨਾਂ ਦੇ ਪੈਸੇ ਲਾਊ ਜਿਹੜਾ ਦੋ ਨੰਬਰ ਦਾ ਕੰਮ ਕਰਦਾ। ਜਿੱਦਣ ਲੋਕਾਂ 'ਚ ਇਹ ਚੇਤਨਤਾ ਜੀ, ਅਸੀਂ ਕੋਸ਼ਿਸ਼ ਕਰਾਂਗੇ, ਕੌਮੀ ਇਨਸਾਫ ਮੋਰਚੇ ਦੀ ਸਾਰੀ ਟੀਮ ਆਪਣਾ ਇੱਕ ਅਖਲਾਕੀ ਫਰਜ਼ ਸਮਝਦੀ ਆ ਕਿ ਲੋਕਾਂ ਵਿੱਚ ਚੇਤਨਤਾ ਲਿਆਈ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਤੁਸੀਂ ਤੁਹਾਡੀ ਵੋਟ ਨਾਲ ਕੀ ਹੋਣਾ, ਤੁਹਾਡੀ ਵੋਟ ਨਾਲ ਕੀ ਫਾਇਦਾ ਹੋਣਾ, ਕੀ ਨੁਕਸਾਨ ਹੋਣਾ, ਇਹ ਅਸੀਂ ਜ਼ਰੂਰ ਲਿਆਵਾਂਗੇ। ਇਸ ਤਨਦੇਹੀ ਨਾਲ ਕੰਮ ਕਰਾਂਗੇ ਇਸ ਵਾਰ।
ਅ- ਅਕਾਲੀ ਦਲ।
ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਬਾਬਾ ਕਰਮ ਸਿੰਘ ਜੀ ਹੋਣੀ, ਵੀਰ ਦਵਿੰਦਰ ਸਿੰਘ ਹੋਣੀ ਤੇ ਸਾਰੀ ਇਹਨਾਂ ਦੀ ਟੀਮ ਬੈਠੀ ਹੈ ਸਾਡੇ ਨਾਲ। ਇਹ ਇੱਕ ਪੋਸਟਰ ਜਾਰੀ ਕਰਨ ਲੱਗੇ ਆ। ਇੱਕ ਅਪ੍ਰੈਲ ਨੂੰ ਦਿਨ ਸੋਮਵਾਰ ਪਿੰਡ ਚੱਪੜ, ਜਿਹੜਾ ਬਿਲਕੁਲ ਬਹਾਦਰਗੜ੍ਹ ਦੇ ਨੇੜੇ ਆ, ਪਟਿਆਲਾ ਦੇ ਲਾਗੇ ਹੈ, ਉੱਥੋਂ ਰੋਸ ਮਾਰਚ ਆਉਣਾ ਹੈ। ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਜਿਹੜੇ ਰਾੜਾ ਸਾਹਿਬ ਸੰਪਰਦਾ ਤੋਂ ਨੇ, ਉਹਨਾਂ ਨੇ ਇੱਕ ਮਾਰਚ ਲੈ ਕੇ ਤੁਰਨਾ ਵਾ ਚੱਪੜ ਪਿੰਡ ਤੋਂ। ਬਹੁਤ ਵੱਡਾ ਰੋਸ ਮਾਰਚ ਆਉਣਾ ਹੈ। ਤੇ ਇਹਨਾਂ ਨੇ ਬਾਬਾ ਜੀ ਨੇ, ਬਾਬਾ ਕਰਮ ਸਿੰਘ ਹੋਣੀ, ਜਿਹੜੇ ਲੰਮੇ ਸਮੇਂ ਤੋਂ ਚੌਦਾਂ ਮਹੀਨੇ ਪੰਦਰਾਂ ਮਹੀਨੇ ਤੋਂ ਇੱਥੇ ਲੰਗਰ ਲਾ ਰਹੇ ਨੇ, ਜਿਹੜੇ ਦਿੱਲੀ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਤੋਂ ਵਸੋਏ ਹੋਏ ਨੇ, ਉਹਨਾਂ ਤੋਂ ਬਾਅਦ ਇਹ ਪੰਜਾਬ ਸੇਵਾ ਕਰ ਰਹੇ ਨੇ। ਇਹਨਾਂ ਨੇ ਵੀ ਰਸਤੇ ਵਿੱਚੋਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਤੋਂ ਇਹਨਾਂ ਨੇ ਨਾਲ ਰਲਣਾ ਤੇ ਬੜਾ ਵੱਡਾ ਵਿਸ਼ਾਲ ਇੱਕ ਮਾਰਚ ਆਉਣਾ ਹੈ। ਇਹ ਲੋਕਾਂ ਵਿੱਚ ਚੇਤਨਤਾ ਲਿਆਉਣ ਲਈ ਵੀ ਅਸੀਂ ਇਹ ਬੈਠੇ ਕਿਉਂ ਆ, ਤੇ ਜਿਹੜੀ ਘੂਕ ਨੀਂਦ ਸਰਕਾਰ ਸੁੱਤੀ ਹੋਈ ਆ ਉਹਨੂੰ ਜਗਾਉਣ ਵਾਸਤੇ, ਕੌਮੀ ਇਨਸਾਫ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਇਹ ਮਾਰਚ ਆ ਰਿਹਾ। ਇੱਕ ਤਾਂ ਉਹਦੇ ਵਾਸਤੇ ਆਪ ਜੀ ਨੂੰ ਪ੍ਰੈਸ ਨੂੰ ਸੱਦਿਆ। ਅੱਜ ਜ਼ਿਆਦਾ ਪ੍ਰੈਸ ਜਿਹੜੀ ਉਹ ਹੋਲਾ ਮਹੱਲਾ ਤੇ ਗਈ ਹੋਈ ਹੈ। ਦੂਸਰੀ ਬੇਨਤੀ ਅੱਜ ਕਰਨ ਲਈ ਬੈਠੇ ਆ, ਉਹ ਜਿਹੜਾ ਇਹ ਪਹਿਲੀ ਵਾਰੀ ਹੋਇਆ ਇਸ ਭਾਰਤੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ, ਕਿ ਇੱਕ ਮੁੱਖ ਮੰਤਰੀ, ਉਹਦਾ ਡਿਪਟੀ ਮੁੱਖ ਮੰਤਰੀ ਦਿੱਲੀ ਦਾ ਕੇਜਰੀਵਾਲ, ਸਿਸੋਦੀਆ, ਜੈਨ, ਜੇਲ੍ਹ ਮੰਤਰੀ, ਇਹ ਸਾਰੇ ਦੇ ਸਾਰੇ ਵੱਡੇ ਚਾਰੇ ਜਿਹੜੇ ਮੌਜੂਦਾ ਮੁੱਖ ਮੰਤਰੀ, ਪਹਿਲੀ ਵਾਰੀ ਹੋਇਆ ਕਿ ਉਹ ਜੇਲ੍ਹ ਵਿੱਚ ਗਿਆ। ਜੇਲ੍ਹ ਵਿੱਚ ਕਿਹੜੇ ਗਿਆ? ਤੁਸੀਂ ਉਹਨੂੰ ਧੋਖਾਧੜੀ ਕਹਿ ਲਓ, ਕਰਪਸ਼ਨ ਕਹਿ ਲਓ। ਜਦੋਂ ਮੈਂ ਉਹਦੀ ਬਾਰੇ ਥੋੜ੍ਹੀ ਬਾਲੀ ਖੋਜ ਪੜਤਾਲ ਕੀਤੀ ਹੈ, ਉਹ ਉਹ ਬੰਦਾ ਜਿਹੜਾ ਆ ਜਿਹੜੀ I R S ਹੈ, ਇੰਡੀਅਨ ਰੈਵਨਿਊ ਸਰਵਿਸ ਹੈ, ਉਹਦੇ ਵਿੱਚ ਉਹਨੇ ਗਿਆਰਾਂ ਸਾਲ ਨੌਕਰੀ ਕੀਤੀ ਹੈ ਤੇ ਬਹੱਤਰ ਮਹੀਨੇ ਉਹ ਬੰਦਾ ਬਾਹਰ ਰਿਹਾ ਛੁੱਟੀਆਂ। ਨੌ ਲੱਖ ਸਤਾਈ ਹਜ਼ਾਰ ਉਹਦੇ ਉੱਤੇ ਇੱਕ ਜੁਰਮਾਨਾ ਹੋਇਆ। ਜੇ ਇਸ ਜੁਰਮਾਨਾ ਜਿਹੜਾ ਉਹਨੇ ਭਰਿਆ ਨਹੀਂ, ਲੋਕਾਂ ਕੋਲ ਲੈ ਕੇ ਭਰਿਆ, ਕਦੀ ਉਹਨੇ ਬਿਮਾਰੀ ਦਾ ਬਹਾਨਾ ਲਾਤਾ, ਕਦੀ ਹੋਰ ਲਾਤਾ। ਸਭ ਤੋਂ ਅਜੀਬ ਗੱਲ, ਜਿਹਨੂੰ ਸਾਡੇ ਭਾਰਤ ਦੇ ਲੋਕ, ਹਿੰਦੁਸਤਾਨ ਦੇ ਲੋਕ, ਖਾਸ ਤੌਰ ਤੇ ਪੰਜਾਬੀ ਲੋਕ, ਜਿਨ੍ਹਾਂ ਨੇ ਉਹਨੂੰ ਖੜਾ ਕੀਤਾ, ਜਿਨ੍ਹਾਂ ਨੇ ਉਹਦੀ ਇੱਥੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਜਿਨ੍ਹਾਂ ਨੇ ਬਾਨਵੇਂ ਲਾਸ਼ਾਂ ਪੰਜਾਬ ਵਿਧਾਨ ਸਭਾ ਵਿੱਚ ਭੇਜੀਆਂ, ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹਨਾ ਕਿ ਉਹ ਬੰਦੇ ਨੇ, ਉਹ ਇੱਕ ਇੰਡੀਅਨ ਰੈਵਨਿਊ ਸਰਵਿਸ ਦਾ ਬੰਦਾ ਹੁੰਦਾ ਹੋਇਆ ਉਹਨੇ ਇੱਕ ਵੀ ਬੰਦਾ ਨਹੀਂ ਫੜਿਆ। ਆਪਣੇ ਜੀਵਨ ਕਾਲ 'ਚ ਗਿਆਰਾਂ ਸਾਲ ਉਸ ਬੰਦੇ ਨੇ ਨੌਕਰੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਜਿਹੜੇ ਉਹਦੇ ਐਮ ਐਲ ਏ ਉਹ ਤੜਫ ਉੱਠੇ ਨੇ ਕਿ ਸਾਡਾ ਜਿਹੜਾ ਸੀ ਐਮ ਅੰਦਰ ਦੇ ਦਿੱਤਾ, ਪੰਤਾਲੀ ਕਰੋੜ ਦਾ ਪ੍ਰੂਫ ਈ ਡੀ ਨੇ ਦਿੱਤਾ ਕਿ ਉਹਨੇ ਗੋਆ ਵਿੱਚ ਖਰਚਿਆ, ਨਜਾਇਜ਼ ਖਰਚਿਆ। ਉਹਨੇ ਪੰਜਾਬ ਦੇ ਪੈਸੇ, ਪੰਜਾਬ ਦੇ ਟੈਕਸ ਤੇ ਲੋਕਾਂ ਦੇ ਪੈਸੇ ਜਾ ਕੇ ਦੂਜੀਆਂ ਚੋਣਾਂ 'ਚ ਖਰਚੇ ਆ ਤੇ ਕਰੋੜਾਂ ਰੁਪਈਏ ਉਹਨੇ ਖਰਾਬ ਕੀਤੇ ਆ। ਜਦੋਂ ਗਿਆ ਉਹ ਪੰਜ ਵੇਰੀ ਉਹਨੇ ਸਾਈਨ ਨਹੀਂ ਕੀਤੇ ਜਿਹੜਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਹੋਣਾਂ ਦੀ ਭੁੱਲਰ ਦੀ ਰਿਹਾਈ ਦਾ ਸੈਂਟੈਂਸ ਬੋਰਡ ਬਣਿਆ, ਪੰਜ ਵਾਰੀ ਰਿਜੈਕਟ ਕੀਤੀ ਉਹ ਸੀਐਮ ਨੇ ਤੇ ਉਹਨਾਂ ਦੀ ਜੇਲ੍ਹ ਬੰਦ। ਅੱਜ ਉਹ ਇੱਕ ਤਿੰਨ ਦਿਨ ਨਹੀਂ ਗਿਆ, ਹਾਹਾਕਾਰ ਮਚ ਗਈ, ਸੜਕਾਂ ਦੇ ਉੱਤਰ ਆਏ। ਇਹਨਾਂ ਨੂੰ ਉਹ ਦਿਸ ਨਹੀਂ ਰਹੀ ਜਿਹੜੇ ਪੰਜਾਬ ਜਿਹੜੇ ਇਹਦੇ ਬੰਦੀ ਸਿੰਘ ਨੇ ਕਿੰਨੇ ਕਿੰਨੇ ਲੰਬਿਆਂ ਸਾਲਾਂ ਤੋਂ ਤੇਤੀ ਤੇਤੀ ਸਾਲ ਤੋਂ ਵੀ ਅੰਦਰ ਨੇ, ਇਹਨਾਂ ਨੂੰ ਇਹ ਨਹੀਂ ਦਿਸੇ। ਇਹਨਾਂ ਨੂੰ ਉਹ ਦੋ ਤਿੰਨ ਚਾਰ ਦਿਨ ਦੀ ਦਿਸਿਆ ਜਾਂ ਉਹ ਸਾਲ ਪਹਿਲਾਂ ਦਾ ਸਿਸੋਦੀਆ ਅੰਦਰ ਉਹ ਦਿਸ ਰਿਹਾ। ਇਹ ਬੜੇ ਦੁੱਖ ਦੀ ਗੱਲ ਆ। ਪੰਜਾਬੀਆਂ ਨੂੰ ਜਾਗਰੂਕ ਹੋਣਾ ਪੈਣਾ, ਇਹਨੂੰ ਸਵਾਲ ਪੁੱਛਣਾ, ਇਹਨਾਂ ਨੂੰ ਸਵਾਲ ਪੁੱਛਣੇ ਪੈਣੇ ਆ। ਜਿੰਨਾ ਚਿਰ ਪੰਜਾਬ ਦੇ ਲੋਕ ਵੋਟਰ, ਕਿਉਂਕਿ ਵੋਟ ਜਿਹੜਾ ਬੁਲਟ ਨਾਲੋਂ ਵੋਟ ਦਾ ਹਥਿਆਰ ਬਹੁਤ ਤਕੜਾ ਖਤਰਨਾਕ ਹਥਿਆਰ ਆ ਡੈਮੋਕ੍ਰੇਸੀ ਮੁਲਕ ਦੇ। ਇਹਨਾਂ ਨੂੰ ਚਾਹੀਦਾ ਪੁੱਛਣਾ ਵੀ ਆਹ ਜਿਹੜੇ ਸੰਗਰੂਰ ਵਿੱਚ ਇੱਕੀ ਮਰੇ ਆ ਨਜਾਇਜ਼ ਸ਼ਰਾਬ ਪੀ ਕੇ, ਜਿਹੜਾ ਤੁਸੀਂ ਕਹਿੰਦੇ ਚਿੱਟਾ ਅਸੀਂ ਚੌਵੀ ਘੰਟੇ 'ਚ ਬੰਦ ਕਰ ਦਾਂਗੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਚੌਵੀ ਘੰਟੇ 'ਚ ਬੰਦੇ ਅੰਦਰ ਦੇ ਦਾਂਗੇ, ਉਹ ਤੁਹਾਡੇ ਵਾਅਦੇ ਕਿੱਥੇ ਗਏ ਆ? ਉਹ ਬੰਦੇ ਮਰੇ, ਤੁਸੀਂ ਕਿੰਨਿਆਂ ਕੁ ਲੋਕਾਂ ਦੇ ਘਰਾਂ ਵਿੱਚ ਗਏ ਆ ਜਿਹੜੇ ਬੰਦੇ ਆ ਜਿਨ੍ਹਾਂ ਦੇ ਜਿਹੜਿਆਂ ਦੀਆਂ ਜਵਾਨੀਆਂ ਉੱਜੜ ਗਈਆਂ, ਜਿਹੜੇ ਪਰਿਵਾਰਾਂ ਦੇ ਵਿੱਚ ਵੈਣ ਪੈ ਰਹੇ ਨੇ, ਉਹ ਇੱਕੀ ਜਿਹੜੇ ਬੰਦੇ ਮਰੇ ਨੇ, ਪਤਾ ਨਹੀਂ ਹੋਰ ਕਿੰਨੇ ਬਿਮਾਰ ਹੋਏ ਨੇ। ਉਹਨਾਂ ਵਾਸਤੇ ਤੁਸੀਂ ਕੀ ਕੀਤਾ? ਤੁਸੀਂ ਭੱਜ ਕੇ ਉੱਥੇ ਦਿੱਲੀ ਜਾਂਦੇ ਹੋ, ਉਹ ਕਰਪਸ਼ਨ ਦੇ ਅੰਡਰ ਈਡੀ ਨੇ ਸੌਖਾ ਨੌ ਵਾਰੀ ਇਹਨੇ ਇਹਨੇ ਤਾਲੇ ਵੱਟੇ ਨੇ ਈਡੀ ਤੋਂ, ਹੁਣ ਅੰਦਰ ਗਿਆ ਤੇ ਤੜ ਪੁੱਠੇ ਨੇ। ਇਹਨਾਂ ਨੂੰ ਦੀਦਿਆ ਨਹੀਂ, ਇਹਨਾਂ ਨੂੰ ਬਾਨਵੇਂ ਲਾਸ਼ਾਂ ਨੂੰ ਦੀਦਾ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇੱਥੇ ਪ੍ਰਕਾਸ਼ ਆ, ਇਹਨਾਂ ਨੂੰ ਅਸੀਂ ਦੀਦੇ ਨਹੀਂ। ਸਾਡੇ ਇੱਦਾਂ ਦੇ ਬਜ਼ੁਰਗ ਇੱਥੇ ਬੈਠੇ ਨੇ, ਬੀਬੀਆਂ ਬੈਠੀਆਂ ਨੇ, ਬੱਚੇ ਬੈਠੇ ਨੇ, ਕਿੰਨੀਆਂ ਠੰਡਾਂ ਵਿੱਚ, ਕਿੰਨੀਆਂ ਤਪਸ਼ ਦੇ ਵਿੱਚ, ਕਿੰਨੀਆਂ ਹਨੇਰੀਆਂ ਝੱਖੜੀਆਂ, ਇਹਨੂੰ ਕੁਛ ਨਹੀਂ ਦੀਦਾ। ਇਸ ਕਰਕੇ ਲੋਕੋ ਸੁਚੇਤ ਹੋਵੋ। ਇਹ ਜਿਹੜਾ ਚੇਤਨਾ ਮਾਰਚ ਅਸੀਂ ਕੱਢ ਰਹੇ ਹਾਂ ਇੱਕ ਅਪ੍ਰੈਲ ਨੂੰ ਸੰਤ ਬਾਬਾ ਜਿਹੜਾ ਭੁਪਿੰਦਰ ਸਿੰਘ ਜਰਗ ਹੋਣਾਂ ਦੀ ਅਗਵਾਈ ਤੇ ਬਾਬਾ ਕਰਮ ਸਿੰਘ ਹੋਣਾਂ ਦੀ ਅਗਵਾਈ ਵਿੱਚ ਇਹ ਇਹ ਸ਼ੁਰੂਆਤ ਹੋਊਗੀ। ਅਸੀਂ ਲੋਕਾਂ ਵਿੱਚ ਚੇਤਨਤਾ ਲਿਆਵਾਂਗੇ। ਲੋਕੋ ਤੁਸੀਂ ਆਪਣੀ ਵੋਟ ਸੋਚ ਸਮਝ ਕੇ ਪਾਵੋ, ਉਹਨਾਂ ਲੋਕਾਂ ਨੂੰ ਨਾ ਪਾਵੋ ਜਿਨ੍ਹਾਂ ਦੀ ਕਮਾਂਡ ਦਿੱਲੀ ਤੋਂ ਚੱਲਦੀ ਹੈ। ਜਿਹੜੇ ਲੋਕ ਪੰਜਾਬ ਦੇ ਹਿੱਤਾਂ ਲਈ ਸਾਫ਼ ਸੁਥਰੀ ਸੋਚ ਰੱਖਦੇ ਨੇ, ਸੋਚ ਸਮਝ ਕੇ ਪਾਵੋ। ਜਿਨ੍ਹਾਂ ਨੇ ਵੀ ਪੰਜਾਬ ਦੇ ਵਿੱਚ ਆਪਣੀ ਸੱਤਾ ਭੋਗੀ ਆ, ਨਜ਼ਾਰੇ ਲਏ ਨੇ ਜ਼ਿੰਦਗੀ ਦੇ, ਪੈਸੇ ਬਣਾਏ ਨੇ, ਪਰਿਵਾਰਵਾਦ ਪਾਲਿਆ, ਉਹਨਾਂ ਨੂੰ ਇਸ ਵਾਰੀ ਬਾਹਰ ਕੱਢੋ। ਇਹ ਅਸੀਂ ਲੋਕਾਂ ਵਿੱਚ ਚੇਤਨਤਾ ਲਿਆਵਾਂਗੇ ਤੇ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦੇ ਹਾਂ ਕਿ ਇਸ ਮਾਰਚ ਦੇ ਵਿੱਚ ਵੱਧ ਤੋਂ ਵੱਧ ਸੰਗਤ ਪਹੁੰਚੇ, ਲੋਕ ਟਰਾਲੀਆਂ ਤੇ ਵੀ ਆਉਣਗੇ, ਮੋਟਰਸਾਈਕਲ ਤੇ ਨੌ ਆਉਣਗੇ। ਅਸੀਂ ਜਿੱਥੇ ਬਾਕੀ ਸਾਡੇ ਮੋਰਚਾ ਲੱਗਾ ਹੋਇਆ ਕਿਸਾਨੀ ਮੋਰਚਾ, ਉਹ ਪੇਟ ਲਈ ਆ, ਇਹ ਸਾਡੀ ਹੋਂਦ ਦੀ ਲੜਾਈ ਆ। ਸਾਡੀ ਅੱਜ ਹੋਂਦ ਬਿਲਕੁਲ ਖਤਰੇ ਵਿੱਚ ਹੈ ਪੰਜਾਬੀਆਂ ਦੀ, ਸਿੱਖਾਂ ਦੀ। ਇਸ ਕਰਕੇ ਬੇਨਤੀ ਆ ਕਿ ਵੱਧ ਤੋਂ ਵੱਧ ਇਸੇ ਕੌਮੀ ਇਨਸਾਫ ਮੋਰਚਾ ਤੁਹਾਨੂੰ ਵਚਨ ਕਰਦਾ ਪੂਰੇ ਦ੍ਰਿੜ ਵਿਸ਼ਵਾਸ ਨਾਲ ਜਿੱਦਣ ਇਹ ਬੰਦੀ ਸਿੰਘ ਰਿਹਾ ਹੋ ਗਏ, ਜਿੱਦਣ ਜਥੇਦਾਰ ਜਿਹੜਾ ਸੱਤ ਅੱਠ ਲੱਖ ਸੰਗਤ ਦੇ ਸਰਬੱਤ ਖਾਲਸਾ ਨੇ ਥਾਪਿਆ ਹੋਇਆ ਜਥੇਦਾਰ, ਜਿਹੜਾ ਦਸ ਨਵੰਬਰ ਵੀਹ ਸੌ ਪੰਦਰਾਂ ਨੂੰ ਥਾਪਿਆ, ਜਿੱਦਣ ਉਹ ਬਾਹਰ ਆ ਗਿਆ, ਉਹ ਹਾਥੀ ਦਾ ਪੈਰ ਆ, ਉਹ ਪੰਜਾਬ ਦੀ ਤਕਦੀਰ ਬਦਲ ਬਦਲ ਜਾਵੇਗਾ ਜੀ। ਪੰਜਾਬ ਮੁੜ ਕੇ ਰੰਗਲਾ ਹੋ ਜਾਏਗਾ ਜਿੱਦਣ ਇਹ ਇਹ ਸਿੰਘ ਜਿਹੜੀ ਇਹਨਾਂ ਦੀ ਟੀਮ ਬਾਹਰ ਆਈ, ਕਿਉਂਕਿ ਇਹਨਾਂ ਦੇ ਇਹ ਹਾਥੀ ਦੇ ਪੈਰ ਥੱਲੇ ਜਿੰਨੀ ਕਰਪਸ਼ਨ ਆ, ਜਿੰਨੀ ਚੋਰ ਆ, ਜਿੰਨੇ ਠੱਗ ਆ, ਜਿੰਨੇ ਸਮਗਲਰ ਨੇ, ਜਿੰਨੇ ਮਾਫੀਆ ਗਰੁੱਪ ਨੇ, ਇਹ ਸਾਰੇ ਥੱਲੇ ਆ ਜਾਣੇ। ਸੋ ਸਾਡਾ ਕੌਮੀ ਇਨਸਾਫ ਮੋਰਚੇ ਦਾ ਹੱਥ ਜੋੜ ਕੇ ਬੇਨਤੀ, ਸੰਗਤਾਂ ਨੂੰ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।